ਅੱਜ ਦਾ ਮੁੱਦਾ ਤਾਂ ਵੈਸੇ ਕੇਰਾਂ ਤਾਂ ਟਿਕ ਗਿਆ। ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਇਸ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ, ਮੁਜ਼ਾਹਰੇ ਹੋਏ, ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ। ਪਾਲਿਸੀ ਤਾਂ ਭਾਵੇਂ ਲੋਕਾਂ ਦੇ ਦਬਾਅ ਥੱਲੇ ਆ ਕੇ ਸਰਕਾਰ ਨੇ ਉਸ ਪਾਲਿਸੀ ਨੂੰ ਰੱਦ ਕਰ ਦਿੱਤਾ। ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੱਢਿਆ ਇਸ ਪਾਲਿਸੀ ਦੇ ਖਿਲਾਫ, ਵੱਡੇ ਵੱਡੇ ਧਰਨੇ ਲੱਗੇ, ਚਾਰ ਜ਼ਿਲ੍ਹਿਆਂ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਲਿਸੀ ਦੇ ਖਿਲਾਫ, ਜਿਹੜੇ ਚਾਰੇ ਬਹੁਤ ਵੱਡੇ ਸੀ। ਉਦੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਰੱਖ ਲਏ ਸੀਗੇ ਧਰਨੇ ਲਾਉਣੇ ਆ, ਤੇ ਨਾਲ ਇੱਕ ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ। ਇੱਕ ਸਤੰਬਰ ਨੂੰ ਅਸੀਂ ਮੋਰਚਾ ਲਾਵਾਂਗੇ, ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਮੋਰਚੇ ਦੀ ਅਗਵਾਈ ਕਰਨਗੇ, ਤੇ ਫਿਰ ਰੋਜ਼ ਹੀ ਪੰਜ ਸੌ ਬੰਦੇ ਦਾ ਜਥਾ ਰੋਜ਼ ਜਾਇਆ ਕਰੂਗਾ ਗ੍ਰਿਫਤਾਰੀ ਦੇਣ ਦੀ ਖਾਤਰ ਉੱਥੇ ਚੰਡੀਗੜ੍ਹ, ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਨੇ। ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ, ਸਾਰਾ ਪੰਜਾਬ ਹੀ ਹਿੱਲ ਖੜਾ ਸੀਗਾ। ਫਿਰ ਇਹਨਾਂ ਨੇ ਉਹ ਵਾਪਸ ਲੈ ਲਿਆ ਜਿਹੜਾ ਉਹ ਸੀ ਇੱਕ ਬਹੁਤ ਵੱਡੀ ਠੱਗੀ। ਵੇਖੋ, ਲੈਂਡ ਪੂਲਿੰਗ ਪਾਲਿਸੀ ਦਾ ਮਤਲਬ ਕੀ ਹੈ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ ਨੂੰ, ਜੇ ਲੋਕ ਦੇਣਾ ਚਾਹੁੰਦੇ ਆ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਅੱਗੇ ਵੀ ਬਹੁਤ ਲਈਆਂ ਸਰਕਾਰਾਂ ਨੇ, ਬੜੀਆਂ ਚੀਜ਼ਾਂ ਬਣਾਈਆਂ ਨੇ, ਚੱਲਦਾ ਰਹਿੰਦਾ ਇਹ ਪਾਲਿਸੀ ਦਾ। ਜੇ ਰਜਾ ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਆ, ਸਾਨੂੰ ਕੀ ਇਤਰਾਜ਼ ਹੈ? ਜੇ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ, ਇਹ ਫਿਰ ਪਾਲਿਸੀ ਦਾ ਤੇ ਮੁੱਲ ਹੀ ਲੈ ਲੈਣ। ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ, ਜੇ ਸਰਕਾਰ ਠੀਕ ਸਮਝਦੀ ਹੈ, ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ, ਉਹਨਾਂ ਨੂੰ ਪੈਸੇ ਦੇ ਦੇਣ, ਰਜਿਸਟਰੀਆਂ ਕਰਾ ਲੈਣ। ਇਹ ਹੁਣ ਜਿਹੜੀ ਇਹ ਤਾਂ ਬੜੀ ਉਲਝਾ ਵਾਲੀ ਪਾਲਿਸੀ ਸੀਗੀ ਵੀ ਅਸੀਂ ਇੱਥੇ ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅੱਜ ਤਾਈਂ ਕਦੇ ਐਕਵਾਇਰ ਹੀ ਨਹੀਂ ਹੋਈ। ਪੰਤਾਲੀ ਹਜ਼ਾਰ ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ, ਕਿਤੇ ਛੋਟਾ ਨਹੀਂ। ਪੰਜਾਬ 'ਚ ਪਹਿਲਾਂ ਹੀ ਬੜਾ ਘੱਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ, ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਂ ਹੋਣ ਕਰਕੇ, ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ, ਸਾਰੇ ਮੁਲਕ ਦਾ ਢਿੱਡ ਭਰਿਆ ਇਹਨੇ। ਪਹਿਲਾਂ ਤਾਂ ਅਨਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ, ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ। ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੀ। ਜਿਹੜਾ ਚੰਗਾ ਏਰੀਆ ਸਾਰਾ, ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹੋ ਜਿਹੀਆਂ ਕਲੋਨੀਆਂ ਬਣਦੀਆਂ, ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛਾਂਟਦੀਆਂ ਹੁੰਦੀਆਂ ਗੌਰਮੈਂਟਾਂ, ਉਹ ਮਾੜੀ ਜ਼ਮੀਨ ਨੂੰ ਛਾਂਟਦੀਆਂ ਹੁੰਦੀਆਂ ਵੀ ਜਿੱਥੇ ਇੱਥੇ ਹੋਰ ਤਾਂ ਕੁਛ ਹੁੰਦਾ ਨਹੀਂ, ਜਾਂ ਤਾਂ ਘਰ ਬਣਾ ਦਿਓ ਜਾਂ ਇੰਡਸਟਰੀ ਲਾ ਦਿਓ। ਇਹਨਾਂ ਨੇ ਜ਼ਮੀਨ ਵੀ ਸਾਰੀ ਚੰਗੀ ਤੋਂ ਚੰਗੀ, ਸਾਰੀ ਕਿਤੇ ਵੀ ਵੇਖ ਲਓ ਚੰਗੀ ਤੋਂ ਚੰਗੀ ਛਾਂਟੀ ਸੀ। ਫਿਰ ਉਹ ਪਾਲਿਸੀ 'ਚ ਇੰਨਾ ਫਲਾਪ ਸੀਗਾ ਵੀ ਜਿਵੇਂ ਕਹਿ ਤਾ ਇੱਕ ਬੰਦੇ ਨੂੰ ਵੀ ਤੈਨੂੰ ਜੇ ਇੱਕ ਕਿੱਲਾ ਤੇਰੀ ਜ਼ਮੀਨ ਆਊ, ਦੋ ਪਲਾਟ ਦੇਵਾਂਗੇ, ਇੱਕ ਸ਼ੋਰੂਮ ਦੇਵਾਂਗੇ। ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੋ ਉੱਥੇ ਕਲੋਨੀ ਹੋ ਜਾਏਗੀ ਤਿਆਰ, ਕਲੋਨੀ ਸਾਰੀਆਂ ਸਹੂਲਤਾਂ ਉਹਦੇ 'ਚ ਹੋ ਜਾਣਗੀਆਂ। ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲੇ, ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲੇ, ਤੇ ਫਿਰ ਉਹਦਾ ਸ਼ੋਰੂਮ ਵਿਕੇਗਾ ਕਿੱਥੋਂ, ਉਹਦਾ ਪਲਾਟ ਵਿਕੇਗਾ ਕਿੱਥੋਂ? ਜ਼ਮੀਨ ਤੇ ਗਵਰਨਮੈਂਟ ਕਬਜ਼ਾ ਕਰ ਲੂਗੀ, ਸ਼ੋਰੂਮ ਤੇ ਪਲਾਟ ਵਿਕਣੇ ਨਹੀਂ, ਉਹ ਤਾਂ ਗਿਆ ਕਿਸੇ ਪਾਸੇ ਜੋਗਾ ਵੀ ਨਹੀਂ ਰਿਹਾ, ਜਾਊਗਾ ਕਿੱਧਰ ਨੂੰ? ਹਲੇ ਤੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖ ਲਓ ਵੀ ਪਝੱਤਰ ਸਾਲ ਦੇ ਲਗਭਗ, ਚੁਹੱਤਰ ਪਝੱਤਰ ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ, ਬਹੱਤਰ ਤਿਹੱਤਰ ਸਾਲ, ਉੱਥੇ ਵੀ ਹਲੇ ਪੱਚੀ ਪਰਸੈਂਟ ਵੀਹ ਪੱਚੀ ਪਰਸੈਂਟ ਰਕਬਾ ਖਾਲੀ ਪਿਆ।
ਜਿਸ ਤਰੀਕੇ ਨਾਲ ਵਾਪਸ ਲਈ ਗਈ, ਉਹਨੂੰ ਕਿਵੇਂ ਦੇਖਦੇ ਹੋ?
ਉਦੋਂ ਬਾਅਦ ਲੁਧਿਆਣਾ ਲੈ ਲਓ, ਮੋਹਾਲੀ ਲੈ ਲਓ, ਅੱਜ ਵੀ ਮੋਹਾਲੀ ਦੇ ਵਿੱਚ ਸ਼ੋਰੂਮ ਬਣਿਆ, ਏਅਰਪੋਰਟ ਤੇ ਤੇ ਜਾਇਓ ਤੁਸੀਂ, ਲਿਖਿਆ ਪਿਆ to let to let to let, ਹਰੇਕ ਤੇ ਲਿਖਿਆ ਪਿਆ, ਉਹ ਵਿਕ ਨਹੀਂ ਰਹੇ। ਤੇ ਜੇ ਪਹਿਲਾਂ ਹੀ ਫਲਾਪ ਹੈ ਇੰਨਾ ਕੰਮ ਪੰਜਾਬ 'ਚ ਪਹਿਲਾਂ ਹੀ ਖਾਲੀ ਪਿਆ, ਇੰਨਾ ਵਿਕ ਨਹੀਂ ਰਿਹਾ, ਤੇ ਇਹ ਹੁਣ ਇਹ ਤਾਂ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕੇਰਾਂ ਜ਼ਮੀਨ ਆਪਦੇ ਨਾਂ ਲੈ ਕੇ ਮੁੜ ਕੇ ਲੋਕ ਤੁਰੇ ਫਿਰਨ ਰੌਲਾ ਪਾਉਂਦੇ, ਅਸੀਂ ਇਹ ਜ਼ਮੀਨ ਆਪਦੇ ਨਾਂ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ, ਬੈਂਕਾਂ ਤੋਂ ਲੋਨ ਲੈ ਕੇ ਫਿਰ ਜਿਹੜੀਆਂ ਅਸੀਂ ਝੂਠ ਝਾੜ ਬੋਲਿਆ ਹਜ਼ਾਰ ਰੁਪਏ ਵਾਲਾ ਹੋਰ ਇੱਧਰ ਪੈਸੇ ਧੱਕ ਦਿਆਂਗੇ ਇੱਧਰ ਨੂੰ। ਇਹ ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ। ਚੰਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ, ਸਾਰੀਆਂ ਪਾਰਟੀਆਂ ਉੱਠੀਆਂ, ਪੰਜਾਬ ਦੇ ਲੋਕ ਉੱਠੇ, ਅਕਾਲੀ ਦਲ ਨੇ ਮੂਹਰੇ ਹੋ ਕੇ ਸੰਘਰਸ਼ ਕੀਤਾ, ਇਹਦੇ 'ਚ ਸਰਕਾਰ ਨੂੰ ਪਿੱਛੇ ਹਟਣਾ ਪਿਆ।
ਜਿਸ ਢੰਗ ਨਾਲ ਵਾਪਸ ਲਈ ਗਈ ਉਹਨੂੰ ਕਿਵੇਂ ਦੇ ਕਿਸਾਨ ਇਹ ਗੱਲ ਕਹਿ ਰਿਹਾ ਵੀ ਹਲੇ ਪਾਲਿਸੀ ਰੱਦ ਨਹੀਂ ਹੋਈ, ਸਾਡਾ ਜਿਹੜਾ ਸੰਘਰਸ਼ ਹੈ, ਖਾਸ ਕਰ ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਹਿ ਰਿਹਾ ਵੀ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ, ਕਿਵੇਂ ਦੇਖਦੇ ਹੋ?
ਨਹੀਂ ਵੇਖੋ, ਕਿਸੇ ਰੱਦ ਤਾਂ ਉਹਨਾਂ ਨੇ ਕਰਤੀ ਹੈ। ਵੇਖੋ, ਜਿਹੜੀ ਸਹੀ ਗੱਲ ਆ ਉਹਨੂੰ ਆਪਾਂ ਇੱਧਰ ਉੱਧਰ ਵੀ ਨਹੀਂ ਹੋ ਸਕਦੇ। ਜੇ ਅਸੀਂ ਐਵੇਂ ਕਈ ਜਗ੍ਹਾ ਵੀ ਨਹੀਂ, ਵਿਸ਼ਵਾਸ ਤਾਂ ਇਹ ਸਰਕਾਰ ਤੇ ਕੋਈ ਕਰਦਾ ਨਹੀਂ, ਉਹ ਵੀ ਨਹੀਂ, ਉਹ ਵੀ ਕਿਉਂ ਕਰਨ, ਅਸੀਂ ਵੀ ਨਹੀਂ ਕਰਦੇ। ਪਹਿਲਾਂ ਹੁਣ ਤਾਂ ਨੋਟੀਫਿਕੇਸ਼ਨ ਡੀ ਨੋਟੀਫਿਕੇਸ਼ਨ ਕੈਬਨਿਟ 'ਚ ਵੀ ਹੋ ਗਿਆ, ਪਰ ਇਹਨਾਂ ਦਾ ਪਤਾ ਨਹੀਂ ਕੋਈ ਹੋਰ ਢੰਗ ਨਾਲ ਲਿਆ। ਆਪਾਂ ਮੰਨ ਲਿਆ ਵੀ ਇਹ ਤਾਂ ਇਹਨਾਂ ਨੇ ਵਾਪਸ ਕਰਤੀ ਜਿਹੜੀ ਸੀਗੀ ਹੁਣ ਵਾਲੀ, ਤੇ ਕੋਈ ਦੋ ਅੱਖਰ ਹੋਰ ਲਿਖ ਕੇ ਵਿਗੇਟਡ ਢੰਗ ਨਾਲ ਹੋਰ ਲਿਆਉਣ ਤਾਂ ਲੋਕੀ ਡਰਦੇ ਨੇ ਸਾਰੇ ਵੀ ਇਹਨਾਂ ਦਾ ਇਤਬਾਰ ਕੋਈ ਨਹੀਂ। ਇਹ ਇਸ ਗੱਲ ਤੇ ਬਜਿੱਦ ਨੇ ਹਲੇ ਵੀ ਆਪਦਾ, ਜੇ ਪਹਿਲਾਂ ਬਜਿੱਦ ਸੀਗੇ ਬਾਹਰਲੀਆਂ ਕੰਪਨੀਆਂ ਨਾਲ ਗੜਗਾਵਾਂ ਵਗੈਰੀਆਂ ਦੇ ਇਹਨਾਂ ਦੇ ਸੌਦੇ ਹੋਏ ਹੋਏ ਨੇ, ਇਹ ਕਿਸੇ ਹੋਰ ਢੰਗ ਨਾਲ ਨਾ ਲਿਆਉਣ, ਆ ਇਸ ਗੱਲੋਂ ਡਰਦੇ ਨੇ ਲੋਕ।
ਗੁਰੂ ਸਾਹਿਬ, ਪੀਸੀ ਕਿਸ ਮਕਸਦ ਲਈ ਰੱਖੀ ਹੋਈ ਹੈ ਤੁਸੀਂ?
ਪੀਸੀ ਇਸੇ ਤੇ ਸੀ, ਲੈਂਡ ਪੂਲਿੰਗ ਦੇ ਉੱਤੇ, ਲੈਂਡ
ਯਾਨੀ ਇੱਕ ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਈ ਹੈ ਮਨੀਸ਼ ਸਿਸੋਦੀਆ ਦੀ, ਉਹਦੇ ਬਾਰੇ?
ਆ ਉਹ ਵੀ ਚੰਗਾ, ਤੁਸੀਂ ਵਧੀਆ, thank you ਤੁਹਾਡਾ, ਤੁਸੀਂ ਯਾਦ ਕਰਾਤਾ। ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ, ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਹੈ ਉਹ ਸਾਰੀ, ਤੇ ਟੀਵੀ ਤੇ ਵੀ ਬਾਕੀ ਆਉਣ ਲੱਗ ਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ, ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ ਸਤਾਈ ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਿਹੜੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ ਸਤਾਈ ਚ, ਸਾਰਿਆਂ ਤੋਂ ਹਾਂ ਖਵਾਈ ਆ ਉਹਨੇ ਉੱਥੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
ਕੀ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ, ਇਕੱਠੀਆਂ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੀਆਂ ਕਿਵੇਂ? ਜਿਵੇਂ ਕੱਲ ਸੁਨੀਲ ਜਾਖੜ ਨੇ ਵੀ ਪਾਇਆ ਹੈ ਕਿ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ।
ਇਸ ਮਸਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣ ਦੀ ਗੱਲ
ਵੈਸੇ ਜੇ ਇਕੱਠੀਆਂ ਹੋ ਕੇ ਜਾ ਵੜਨ ਹੁੰਦਾ ਤਾਂ ਚੰਗਾ ਹੈ, ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੂਬਿਆਂ ਵਾਲੀਆਂ ਤਾਂ ਇਕੱਠੀਆਂ ਕੁੱਠੀਆਂ ਹੋ ਜਾਂਦੀਆਂ, ਪੰਜਾਬ ਵਾਲੀਆਂ ਨਹੀਂ ਹੁੰਦੀਆਂ, ਇੱਥੇ ਥੋੜ੍ਹਾ ਜਿਹਾ ਜ਼ਿਆਦਾ ਰੱਖਦੇ ਆ। ਚਲੋ ਮੈਂ ਕਹਿੰਦਾ ਇਕੱਠੀਆਂ ਹੋ ਕੇ ਜਾ ਵੜਨ ਤਾਂ ਵੀ ਵਧੀਆ, ਨਹੀਂ ਤੇ ਇਕੱਲੀ ਇਕੱਲੀ ਪਾਰਟੀ ਵੀ ਇਹਨੂੰ ਵੀ ਜਾਣਾ ਚਾਹੀਦਾ, ਸਾਰਿਆਂ ਨੂੰ ਇਕੱਲੀ ਇਕੱਲੀ ਨੂੰ ਵੀ ਜਾਣਾ ਚਾਹੀਦਾ।
ਮਲੂਕਾ ਸਾਹਿਬ, ਜਿਹੜੇ ਹਾਲਾਤ ਬਣੇ ਨੇ, ਅਕਾਲੀ ਦਲ ਇੱਕ ਬਰਾਬਰ ਖੜਾ ਹੋ ਗਿਆ, ਵਰਕਰ ਜਿਹੜੇ ਹੈਗੇ ਆ ਦੁਚਿੱਤੀ ਜਿਹੀ ਚ ਨੇ, ਕਿਵੇਂ ਉਹ ਕਵਰ ਅਪ ਕਰੋਗੇ, ਪਿੰਡਾਂ 'ਚ ਕਿਵੇਂ ਜਾਓਗੇ?
ਨਹੀਂ, ਵਰਕਰ ਕੋਈ ਦੁਚਿੱਤੀ ਚ ਨਹੀਂ ਹੈਗੇ, ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ ਚ ਨਾ ਕਾਮਯਾਬ ਹੋਏ ਅੱਜ ਤਾਂ, ਇੰਨਾ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ ਸੀ ਸੱਤ ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ। ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ, ਮਾਨ ਸਾਹਿਬ ਦਾ ਹੀ ਉਨਾਨਵੇਂ ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਉਹ ਅੰਮ੍ਰਿਤਪਾਲ ਨੇ ਵੀ ਬਣਾ ਲਿਆ। ਅਕਾਲੀ ਦਲ ਇਹ ਕੀ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟ ਪਾਉਣ ਦੀ ਖਾਤਰ।
ਬਿਲਕੁਲ, ਤੁਹਾਡੇ ਤੋਂ ਹੀ ਗਏ ਨੇ, ਤੁਹਾਡੇ ਤੋਂ ਹੀ ਅਲੱਗ ਹੋਏ ਨੇ, ਲਾਮਬੰਦੀ ਉਹਨਾਂ ਨੇ ਪਿੰਡਾਂ 'ਚ ਸ਼ੁਰੂ ਕਰ ਦਿੱਤੀ ਆ। ਤੁਹਾਨੂੰ ਲੱਗੂਗਾ ਵੀ ਇਸ ਦਾ ਅਸਰ ਤੁਹਾਡੇ ਜਿਹੜਾ ਹੈਗਾ
ਨਹੀਂ, ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿੰਨੇ ਹੁਣ ਤਾਈਂ ਬਣਿਆ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊਗੀ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਵੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਹੈ, ਜਿੰਨਾ ਸਿਸਟਮ ਆ ਸਾਰਾ ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ, ਨਹੀਂ ਮੈਨੂੰ ਨਹੀਂ ਲੱਗਦਾ ਕੋਈ।
ਪਾਰਟੀ ਦਾ ਅਸਰ ਪਊਗਾ ਜੀ ਇਸ ਚੀਜ਼?
ਉਹ ਕਹਿੰਦੇ ਚੋਣ ਨਿਸ਼ਾਨ ਵੀ ਥੋੜਾ ਲੈਣਾ ਵਾਪਸ, ਦਫ਼ਤਰ ਵੀ ਲੈਣਾ ਉਹਨਾਂ ਦੇ ਉਹਨਾਂ ਦੇ ਬਿਆਨ ਵੀ ਆਏ।
ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, ਸਤਾਈ ਤਾਈਂ ਰਹੂਗੀ, ਉਸ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਹੈ ਪੂਰੀ ਮੈਜੋਰਟੀ ਦੇ ਨਾਲ, ਕੱਲ੍ਹ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ ਉਹਦੇ ਆਪੇ। ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ। ਮਰਜ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ, ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕੀਤੇ, ਉਹਨਾਂ ਦੀ ਅੱਡ ਭਰਤੀ ਹੈ, ਸਾਡੀ ਦਸ ਰੁਪਏ ਪ੍ਰਤੀ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।
ਉਹ ਕਹਿੰਦਾ ਪਿੱਛੇ ਜੇ ਪ੍ਰਧਾਨ ਜੀ ਨੇ ਪ੍ਰਧਾਨ ਜੀ ਨੇ ਮਾਫੀ ਮੰਗੀ ਹੈ, ਪਿਛਲੇ ਦਿਨ ਹੱਥ ਜੋੜ ਕੇ ਗਿਆ ਹੈ ਕਿ ਸਾਰੇ ਵਾਪਸ ਆ ਜਾਓ, ਆਪਾਂ ਇਕਜੁੱਟ ਹੋ ਜਾਈਏ, ਦੋ ਹਜ਼ਾਰ ਸਤਾਈ 'ਚ ਸਰਕਾਰ ਬਣ ਜੇ।
ਮਤਲਬ ਕਿਹੜੇ ਕਿਹੜੇ ਮੁਖਰੇ ਨੇ?
ਕਿ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਲਈ ਕੋਈ ਅਪਰੋਚ ਕਰ ਰਹੇ ਹੋ ਤੁਸੀਂ ਉਹਨਾਂ ਤੱਕ ਵੀ ਦੁਬਾਰੇ ਆਪਾਂ ਤੁਸੀਂ, ਕਿਉਂਕਿ ਤੁਹਾਡੇ 'ਚ ਗਏ ਗਏ ਆ ਤਾਂ ਹੁਣੇ ਹੁਣੇ ਗਏ ਆ, ਕਹਿੰਦਾ ਭਾਵੇਂ।
ਅਸੀਂ ਸਰਕਾਰ ਬਣਾਉਣ ਦੀ ਖਾਤਰ ਅਪਰੋਚ ਨਹੀਂ ਕਰ ਰਹੇ, ਸਰਕਾਰ ਤਾਂ ਸਾਡੀ ਲੋਕਾਂ ਨੇ ਬਣਾਉਣੀ ਹੈ, ਲੋਕ ਬਣਾ ਦੇਣਗੇ। ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ, ਤੁਹਾਨੂੰ ਦੱਸ ਦਈਏ ਗੱਲ। ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ, ਉਸ ਖਾਤਰ ਅਸੀਂ ਹਰ ਥਾਂ ਜਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਵਾਸਤੇ ਵੱਡੀ ਨਹੀਂ, ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ।
ਮਤਲਬ ਕਿਹੜੇ ਮੁਖਰੇ ਹੋਣੇ, ਕਿਉਂ ਅਲੱਗ?
ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਮਾਫੀ ਦੀ ਗੱਲ ਆ ਬਾਦਲ ਸਾਹਿਬ ਦੀ, ਬਾਦਲ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ, ਭਾਵੇਂ ਉਹਨਾਂ ਨੇ ਕੋਈ ਗੁਨਾਹ ਕੀਤੇ ਵੀ ਨਹੀਂ ਸੀ, ਉਹਨਾਂ ਦੀ ਵੀ ਮੰਗ ਲਈ ਉਹਨਾਂ ਨੇ ਜਾ ਕੇ। ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਾਏ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ, ਵੀ ਕੋਈ ਹਰਜ ਨਹੀਂ ਹੈਗਾ, ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ, ਪਹਿਲ ਆਪਣਾ ਕਰਨ ਦਾ ਹੱਕ ਹੈ, ਆਪਾਂ ਵੱਡੀ ਪਾਰਟੀ ਹੈ, ਵੱਡੀ ਪਾਰਟੀ ਦਾ ਰਾਈਟ ਹੁੰਦਾ, ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਿ ਦੇ ਵੀ ਆ ਜਾ, ਜੇ ਕੋਈ ਗੱਲ ਹੋ ਗਈ ਰੁੱਸ ਰਸ ਗਿਆ ਤਾਂ ਆ ਜਾ ਤੂੰ ਆਪਾਂ। ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਰੀ ਸੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ, ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ, ਚਲੋ ਯਾਰ ਜੇ ਕੋਈ ਮੈਥੋਂ ਗਲਤੀ ਹੋ ਗਈ ਤੁਸੀਂ ਆ ਜਾਓ। ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ, ਗੁਆਂਢੀਆਂ ਦੇ ਪੈ ਜਾਂਦੇ ਆ, ਭਰਾਵਾਂ ਦੇ ਪੈ ਜਾਂਦੇ ਆ, ਸਰੀਕੇ 'ਚ ਹੀ ਪੈ ਜਾਂਦੇ ਆ। ਜਦੋਂ ਇੱਕ ਧਿਰ ਆ ਕੇ ਮਾਫੀ ਮੰਗ ਲੈਂਦੀ ਆ, ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਮੁੱਕ ਗਿਆ ਕੰਮ, ਹੁਣ ਮਾਫੀ ਮੰਗੇਗੀ, ਦੂਗਾ ਕੋਈ ਲੜਾਈ ਨਹੀਂ। ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆ ਜਾਓ ਇੱਥੇ ਇਕੱਠੇ ਹੋ ਕੇ, ਸਾਰਾ ਕੁਝ ਫਾਇਦਾ। ਜਿਹੜੀ ਇਹ ਲੜਾਈ ਹੈ ਇਹਦੇ ਨਾਲ ਤੁਹਾਡਾ ਤਾਂ ਵੱਟਿਆ ਨਹੀਂ ਜਾਣਾ, ਡੱਕਾ ਹੀ ਕੱਖ ਵੀ ਨਹੀਂ ਵੱਟਿਆ ਜਾਣਾ। ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜ੍ਹਾ ਬਹੁਤਾ ਕਰ ਸਕਦੇ ਆ, ਜਿਵੇਂ ਟੌਹੜਾ ਸਾਹਿਬ ਅੱਡ ਹੋ ਗਏ ਸੀ ਸਾਥੋਂ ਦੋ ਹਜ਼ਾਰ ਦੋ 'ਚ, ਉਦੋਂ ਸਾਡਾ ਨੁਕਸਾਨ ਹੋ ਗਿਆ, ਬਾਰਾਂ ਤੇਰਾਂ ਸੀਟਾਂ ਉਹਨਾਂ ਕਰਕੇ ਅਸੀਂ ਹਾਰ ਗਏ, ਅੱਠ ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬਣਨ ਵਾਲੀ। ਸੋ ਉਹ ਸਾਡਾ ਥੋੜ੍ਹਾ ਬਹੁਤਾ ਹੋ ਸਕਦਾ, ਉਹਦੇ ਲਈ ਅਸੀਂ ਐਕਟਿਵ ਰਵਾਂਗੇ, ਆਪਦਾ ਸੋਚਾਂਗੇ ਸਾਰਾ ਕੁਝ, ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ, ਕਾਂਗਰਸ ਵਗੈਰਾ ਨੂੰ, ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤਾਈਂ ਪੰਜਾਬ ਦਾ, ਉਹਨੂੰ ਤਕੜਾ ਕਰਨਾ ਚਾਹੁੰਦੇ, ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ। ਜੇ ਉਹ ਪੰਜਾਬ ਦਾ ਭਲਾ ਚਾਹੁੰਦੇ ਆ, ਪੰਥ ਦਾ ਭਲਾ ਚਾਹੁੰਦੇ, ਫਿਰ ਆਓ ਬੈਠ ਕੇ ਕਿਹੜਾ ਮਸਲਾ ਕਿਹੜਾ ਨਹੀਂ, ਆਪੇ ਹੋ ਜੂਗੀ, ਆਪੇ ਹੋ ਜੂਗੀ, ਲੋੜ ਹੀ ਨਹੀਂ ਕਹਿਣ ਦੀ, ਪਤਾ ਹੀ ਹੁੰਦਾ, ਆਪੇ ਹੋ ਜਾਂਦੀਆਂ ਹੁੰਦੀਆਂ।
ਤੁਹਾਨੂੰ ਲੱਗਦਾ ਵੀ ਕਾਂਗਰਸ ਦੀ ਮਦਦ ਕਰ
ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਮਦਦ ਕਿਹਦੀ ਹੋਊਗੀ? ਤੁਸੀਂ ਵੀ ਸਿਆਣੇ ਆ ਪੱਤਰਕਾਰ, ਤੁਸੀਂ ਦੱਸ ਦਿਓ ਕਿਹਦੀ ਮਦਦ ਹੋਊਗੀ।
ਨਹੀਂ? ਤੀਜੀ ਧਿਰ ਵੀ ਹੈਗੀ ਆ ਨਾ
ਤੀਜੀ ਧਿਰ ਕਿਹੜੀ?
ਜਿਹੜੀ ਮੌਜੂਦਾ ਰਾਜ ਕਰਦੀ।
ਨਹੀਂ, ਉਹ ਇਹ ਇਹ ਤਾਂ ਇੱਕ ਵਾਰੀ ਆਏ ਸੀ, ਇੱਕ ਵਾਰੀ ਬਸ, ਇਹ ਨਹੀਂ ਆਉਣਗੇ। ਜਿਵੇਂ ਉਨਾਨਵੇਂ ਚ ਮਾਨ ਆ ਗਈ, ਬੜੀ ਚੜ੍ਹਾਈ ਸੀ ਨਾ, ਮੁੜ ਕੇ ਨਹੀਂ ਆਇਆ। ਇਹ ਇਹੀ ਹਾਲ ਇਹਨਾਂ ਦਾ ਹੋਣਾ, ਇਹ ਨਹੀਂ ਆਉਂਦੇ ਮੁੜ।
ਮੁੱਦੇ ਕਿੰਨੇ ਵਖਰੇਵੇਂ ਕਿੱਥੇ ਨੇ ਗੱਲ ਦਾ ਮੁੱਦਾ ਤਾਂ
ਕੋਈ ਕੋਈ ਬਖਰੇਵਾ ਨਹੀਂ, ਐਵੇਂ ਆਕੜ ਦੀ ਗੱਲ ਹੈ, ਹੈ ਹਉਮੈ ਹੈ, ਕੋਈ ਮਸਲਾ ਹੀ ਨਹੀਂ ਹੈਗਾ ਕੋਈ। ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ, ਅਸੀਂ ਹੱਲ ਕਰਨ ਨੂੰ ਤਿਆਰ ਹਾਂ।
ਕੋਈ ਕੁਰਸੀ ਲੜਾਈ ਹੈ?
ਕੋਈ ਗੱਲ ਦੱਸੋ, ਅਸੀਂ ਮੰਨ ਲਾਂਗੇ ਤੁਹਾਨੂੰ, ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ ਮੰਨਾਂਗੇ, ਤੁਹਾਨੂੰ ਇੱਜ਼ਤਮਾਨ ਵੀ ਪੂਰਾ ਦੇਵਾਂਗੇ, ਸਤਿਕਾਰ ਵੀ ਪੂਰਾ ਦੇਵਾਂਗੇ, ਸਭ ਕੁਝ। ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ। ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ, ਪ੍ਰਧਾਨ ਦੋ ਵਾਰੀ ਤਾਂ ਦੇ ਹਟਾ, ਹੋਰ ਕਿੰਨੇ ਅੱਗੇ ਦੇਵੇ?
ਮਲੂਕਾ ਸਾਹਿਬ, ਸਾਰੇ ਕਿਤੇ ਤੁਸੀਂ ਵੀ ਕਹਿੰਦੇ ਹੋ, ਉਹ ਅਕਾਲੀ ਦਲ ਵੀ ਕਹਿੰਦਾ, ਇੱਥੋਂ ਕਿ ਕਾਂਗਰਸੀਆਂ ਦੇ ਬਿਆਨ ਵੀ ਪਿਛਲੇ ਸਮੇਂ 'ਚ ਆਏ ਆ ਵੀ ਪੰਜਾਬ ਨੂੰ, ਅਕਾਲੀ ਦਲ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਜੇ ਪੰਜਾਬ ਬਚਾਉਣਾ।
ਇਹ ਇਸ ਇਹ ਠੀਕ ਹੈ ਗੱਲ ਬਿਲਕੁਲ।
ਹਰ ਇੱਕ।
ਜਿਹੜੀ ਪੰਜਾਬ ਦੀ ਮਦਈ ਪਾਰਟੀ ਅਕਾਲੀ ਦਲ ਆ, ਇਸ ਪਾਰਟੀ ਦਾ ਬਹੁਤ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਵੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ, ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ, ਇੰਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ। ਚਾਹੇ ਮੁਗਲਾਂ ਵੇਲੇ ਲੈ ਲਓ, ਚਾਹੇ ਅੰਗਰੇਜ਼ਾਂ ਵੇਲੇ ਲੈ ਲਓ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲਓ। ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ। ਕਈ ਲੱਖ ਬੰਦਾ ਆਪਣਾ ਬਟਵਾਰੇ 'ਚ ਮਾਰਿਆ ਗਿਆ ਸੀ, ਕਰੋੜਾਂ ਅਰਬਾਂ ਦੀ ਜਾਇਦਾਦ ਆਪਣੀ ਉੱਧਰ ਰਹਿ ਗਈ ਸਾਰੀ। ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ। ਸੋ ਪੰਜਾਬੀ ਨੂੰ, ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ। ਆਪਾਂ ਨੂੰ ਪੰਜਾਬ ਜੇ ਜਿਉਂਦਾ ਰਹੂ, ਆਪਾਂ ਬਾਰਡਰ ਸਟੇਟ ਹੈ, ਫਿਰ ਸਾਰਾ ਮੁਲਕ ਹੀ ਵਧੀਆ ਹੈਗਾ, ਆਰਾਮ ਦੀ ਰੋਟੀ ਖਾਂਦਾ। ਅੱਜ ਵੀ ਤੁਸੀਂ ਲੈ ਲਓ, ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਹੈ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ, ਜੇ ਚਾਰ ਬੰਦੇ ਮਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ। ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ ਇਸ ਵਾਰ।
ਮਲੂਕਾ ਸਾਹਿਬ, ਖਾਲਸਾ ਜੀ ਗਏ ਹੈ ਨਵੀਂ ਪਾਰਟੀ ਚ, ਬਲਿੰਦਰ ਸਿੰਘ ਖਾਲਸਾ।
ਜੀ ਜੀ
ਕਈ ਟੀਵੀ ਚੈਨਲਾਂ ਦੇ ਉੱਤੇ ਬੜਾ ਕਿਹਾ ਜਾ ਰਿਹਾ ਵੀ ਅਕਾਲੀ ਦਲ ਨੂੰ ਬੜਾ ਝਟਕਾ ਲੱਗਿਆ, ਥੋੜਾ ਜਿਹਾ ਉਹ ਐਕਸਪਲੇਨ ਕਰ ਦਿਓ, ਅਕਾਲੀ ਦਲ ਕਿੰਨਾ ਝਟਕਾ ਲੱਗਿਆ,
ਵੇਖੋ, ਅਕਾਲੀ ਦਲ 'ਚ ਤਾਂ ਉਹ ਹੈ ਹੀ ਨਹੀਂ ਸੀਗਾ। ਅਕਾਲੀ ਦਲ ਦਾ ਝਟਕਾ ਤਾਂ ਲੱਗਿਆ ਨਾ ਜੇ ਆਪਣੇ 'ਚ ਹੋਵੇ। ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ। ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ।
ਕਿੰਨੀ ਪਾਰਟੀ ਆਪਣੇ ਨੂੰ
ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਚ ਉੱਠ ਜਾਂਦਾ, ਕਦੋਂ ਆ ਜਾਂਦਾ, ਕਦੋਂ ਉੱਠ ਜਾਂਦਾ। ਉਹ ਅਕਾਲੀ ਦਲ ਚੋਂ ਵੀ ਐਮਪੀ ਬਣਿਆ, ਉਹ ਆਪ ਚੋਂ ਵੀ ਐਮਪੀ ਬਣਿਆ, ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ। ਮੇਰਾ
ਬੀਜੇਪੀ 'ਚ ਵੀ ਰਿਹਾ।
ਹੁਣ ਤਾਂ ਬੀਜੇਪੀ ਚੋਂ ਗਿਆ।
ਹਾਂ, ਫਿਰ ਹੁਣ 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 ਬੀਜੇਪੀ ਚੋਂ ਗਿਆ, ਤਾਜ਼ਾ ਬੀਜੇਪੀ ਚੋਂ ਗਿਆ।
ਬੀਜੇਪੀ ਤਾਜ਼ਾ ਬੀਜੇਪੀ ਚੋਂ ਗਿਆ।
ਮੇਰਾ ਮਤਲਬ ਗਿਣਤੀ ਨਹੀਂ, ਪੰਜ ਛੇ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਵੀ ਬਦਲ ਹਟਿਆ। ਤੇ ਜਿਹੜੇ ਬੰਦੇ ਦਾ ਇਹ ਕਿਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ, ਉਹ ਉਹਨਾਂ ਨੂੰ ਇਹੋ ਜਿਹੇ ਬੰਦੇ ਸੁਹਾਂਡਣੇ ਹੋਣ ਸਾਨੂੰ ਤੇ।
ਉਹ ਤਾਂ ਵਾਰ
ਜੇ ਇਹੋ ਜਿਹੇ ਬੰਦੇ ਲੈ ਕੇ ਚੱਲਣਗੇ ਫਿਰ ਤਾਂ ਚੱਲੇ ਹੀ ਪਿਆ ਅਕਾਲੀ ਦਲ।
ਤੀਜੇ ਦਿਨ ਗੱਲ ਹੋ ਜਾਂਦੀ ਹੈ ਕਿ ਬੀਜੇਪੀ ਦੇ ਨਾਲ ਸਮਝੌਤਾ ਹੋ ਰਿਹਾ ਹੈ, ਕੋਈ ਹੈ ਉਮੀਦ?
ਵੇਖੋ, ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ।
ਕੋਈ ਗੱਲ ਚੱਲ ਰਹੀ ਹੈ?
ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਪਤਾ ਵੀ ਹੋਣਾ ਨਹੀਂ ਹੋਣਾ, ਉਹਨਾਂ ਨੇ ਕਰਨਾ। ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ, ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ, ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ।
ਤੁਸੀਂ ਤੁਸੀਂ ਪਾਰਟੀ 'ਚ ਚੰਗਾ ਚੰਗਾ ਸਥਾਨ ਰੱਖਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਮਝੌਤਾ ਹੋ?
ਨਹੀਂ, ਸੁਣ ਲਓ ਨਾ ਗੱਲ ਮੇਰੀ, ਮੈਂ ਉਹੀ ਗੱਲ ਤੇ ਆਉਂਦਾ ਸੀ, ਤੁਸੀਂ ਕਾਹਲੀ ਕਿਉਂ ਕਰਦੇ ਹੋ? ਉਹ ਉਹ ਉਹਨਾਂ ਨੇ ਗੱਲ, ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ, ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ, ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ। ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ, ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਮਤਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ, ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ। ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ, ਸਤਾਹਠ 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, ਸਤੱਤਰ 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, ਸਤਾਨਵੇਂ 'ਚ ਕੀਤਾ, ਸੱਤ 'ਚ ਕੀਤਾ, ਬਾਰਾਂ 'ਚ ਕੀਤਾ। ਵਧੀਆ ਰਾਜ ਚੱਲਿਆ, ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਅਕਾਲੀ ਦਲ ਦੀ ਗੌਰਮੈਂਟ ਵੇਲੇ ਮਿਲਿਆ। ਫਿਰ ਮੇਰੀ ਇੱਕ ਆਪਣੀ ਸੋਚ ਹੈ, ਪਾਰਟੀ ਦਾ ਸਾਰੀਆਂ ਪਤਾ ਹੀ ਹੈ ਸਾਰਿਆਂ ਨੂੰ, ਸੈਂਟਰ ਬਿਨਾਂ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ, ਸੈਂਟਰ ਬਿਨਾਂ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ, ਕਿਉਂਕਿ ਸਾਰੀਆਂ ਪਾਵਰਾਂ ਹੀ ਸੈਂਟਰ ਹੌਲੀ ਹੌਲੀ ਆਪਣੇ ਕੋਲੇ ਲੈ ਗਏ, ਚਾਹੇ ਕਿਸੇ ਦਾ, ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ, ਕੁਛ ਹੁਣ ਇਹ ਵੀ ਲੈ, ਹੁਣ ਵਾਲੇ ਵੀ ਲੈ ਗਏ ਸਾਰੀਆਂ। ਹੁਣ ਅੱਜ ਹੈਲਥ ਡਿਪਾਰਟਮੈਂਟ ਹੈ, ਐਜੂਕੇਸ਼ਨ ਹੈ, ਰੂਰਲ ਡਿਵੈਲਪਮੈਂਟ ਹੈ, ਸ਼ਹਿਰ ਵਾਲਾ ਅਰਬਨ ਡਿਵੈਲਪਮੈਂਟ ਹੈ, ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ, ਵਿੱਚ ਹਿੱਸੇ ਰੱਖੀ ਬੈਠੇ ਨੇ, ਇੰਨੇ ਫੰਡ ਪਾਓ ਇੰਨਾ ਤੁਹਾਨੂੰ ਮਿਲੂ, ਇੰਨੇ ਪਾਓ ਇੰਨਾ ਤੁਹਾਨੂੰ ਮਿਲੂ, ਉਹ ਸਾਰੀਆਂ ਹੀ ਪਾਵਰਾਂ ਜ਼ਿਆਦਾ ਉਹਨਾਂ ਕੋਲੇ ਆ। ਉਹਨਾਂ ਸਟੇਟਾਂ ਨੂੰ ਇਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀਆਂ ਪਾਰਟੀਆਂ ਨੇ ਛੱਡਿਆ ਹੀ ਨਹੀਂ ਹੈਗਾ। ਸੋ ਹਾਂ, ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਤਾਂ ਜੇ ਹੈਗਾ ਫਾਇਦਾ, ਸਾਡੇ ਕੋਲ ਉਹਨਾਂ ਨਾਲ ਜ਼ਿਆਦਾ ਮਤਭੇਦ ਵੀ ਹੈ ਨਹੀਂ, ਇਹੋ ਜਿਹੇ ਨਿੱਕੇ ਮੋਟੇ ਮਤਭੇਦ ਆ, ਉਹ ਠੀਕ ਹੋ ਜਾਣਗੇ। ਗੱਲ ਮੇਰੀ ਨਹੀਂ, ਗੱਲ ਤੁਸੀਂ ਬੀਜੇਪੀ ਉੱਤੋਂ ਸਾਰੇ ਬੋਲਦੇ ਆ ਨਾ ਵੀ ਨਹੀਂ ਕਰਨਾ ਅਸੀਂ ਕਹਿੰਦੇ, ਤੁਸੀਂ ਇਕੱਲੇ ਬੀਜੇਪੀ ਦੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਟੈਲੀਫੋਨ ਕਰ ਲਿਓ ਤੁਸੀਂ, ਜਿਹਨੂੰ ਮਰਜ਼ੀ, ਉਹ ਕਹਿਣਗੇ ਹੋਣਾ ਚਾਹੀਦਾ ਯਾਰ ਫਾਇਦਾ, ਫਿਰ ਅਸੀਂ ਜਿੱਤ ਜਾਂਗੇ ਜੇ ਹੋ ਜਾਊਗਾ, ਇਕੱਲੇ ਨਹੀਂ ਅਸੀਂ ਜਿੱਤਦੇ, ਉਹ ਵੀ ਕਹਿਣਗੇ। ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲਓ, ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ, ਇਕੱਲੇ ਇਕੱਲੇ ਨੂੰ ਕਰ ਲਿਓ ਜਿਹਨੂੰ ਮਰਜ਼ੀ, ਇਹ ਵੀ ਕਹਿਣਗੇ ਹੋ ਜੇ ਜਿੰਨੀ ਮਰਜ਼ੀ, ਹੋਣ 'ਚ ਫਾਇਦਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ ਆ, ਇਸ ਵੇਲੇ ਕਿਤੇ ਗੱਲ ਕਰ ਲਓ, ਕਿਸਾਨ ਸਭ ਤੋਂ ਵੱਧ ਉਲਟ ਸੀ ਬੀਜੇਪੀ ਦੇ, ਕਿਸਾਨ ਵੀ ਹੁਣ ਕਹਿੰਦੇ ਆ ਯਾਰ ਸਮਝੌਤਾ ਕਰ ਲਓ, ਆਪਾਂ ਜਿੱਤੇ ਹੀ ਪਏ ਆ। ਵਪਾਰੀ, ਮਜ਼ਦੂਰ, ਕਿਸਾਨ, ਦੁਕਾਨਦਾਰ, ਸਾਰੇ ਲੋਕ ਆਂਦੇ ਆ ਹੁਣ ਇਸ ਵੇਲੇ ਸਮਝੌਤਾ ਕਰੋ, ਇਹ ਫਾਇਦਾ, ਇਹਨਾਂ ਨੂੰ ਮਗਰੋਂ ਲਾਓ ਸਾਰਿਆਂ ਨੂੰ, ਕਾਂਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ, ਆਪ ਨਹੀਂ ਹੋਣੀ ਚਾਹੀਦੀ। ਅਸੀਂ ਵੇਖ ਲਿਆ ਜਿੰਨੇ ਕੰਮ ਹੋਏ ਅਕਾਲੀ ਦਲ ਦੇ ਰਾਜ 'ਚ ਹੋਇਆ, ਜਿੰਨੀ ਡਿਵੈਲਪਮੈਂਟ ਹੋਈ ਅਕਾਲੀ ਦਲ ਦੇ ਰਾਜ 'ਚ ਹੋਇਆ, ਜਿੰਨੀਆਂ ਸੁੱਖ ਸਹੂਲਤਾਂ ਮਿਲੀਆਂ ਅਕਾਲੀ ਦਲ ਦੇ ਰਾਜ 'ਚ ਮਿਲੀਆਂ ਨੇ। ਸੋ ਲੋਕੀ ਚਾਹੁੰਦੇ ਨੇ, ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ। ਜਿਹੜੀ ਗੱਲ ਨੂੰ ਲੋਕ ਚਾਹੁੰਦੇ ਹੁੰਦੇ ਆ ਨਾ, ਉਹ ਗੱਲ ਅਖੀਰ ਕਰਨੀ ਪੈਂਦੀ ਹੁੰਦੀ ਹੈ।
ਤੇ ਪ੍ਰਧਾਨ ਜੀ ਨੂੰ ਦੱਸਿਆ ਤੁਸੀਂ ਵੀ ਲੋਕ ਵੀ ਚਾਹੁੰਦੇ ਆ ਜਾਂ ਆਪਣੇ ਪਾਰਟੀ
ਪ੍ਰਧਾਨ ਜੀ, ਪ੍ਰਧਾਨ ਜੀ ਮੈਂ ਮੈਂ ਉਹਨਾਂ ਨਾਲੋਂ ਜ਼ਿਆਦਾ ਸਿਆਣਾ ਹੈ।
ਨਹੀਂ ਨਹੀਂ, ਐਂ ਨਹੀਂ ਹੁੰਦਾ ਜੀ। ਦੇਖੋ, ਪ੍ਰਧਾਨ ਜੀ ਸਾਨੂੰ ਗੱਲਾਂ ਤੋਂ ਲਾ ਕੇ ਉਹਨਾਂ
ਵਿਚਾਰ ਤਾਂ ਰੱਖੇ ਜਾਣ।
ਉਹਨਾਂ ਨੂੰ ਵਿੱਚ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਵਿਚਾਰ ਦਾ ਵਿਚਾਰ।
ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ, ਜਿੰਨਾ ਚਿਰ ਕੋਈ ਗੱਲ ਸਿਰੇ ਨਾ ਚੜ੍ਹ ਜੇ ਓਨਾ ਚਿਰ ਬੋਲਣਾ ਨਹੀਂ ਹੁੰਦਾ, ਬੋਲਣ 'ਚ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਮਾੜਾ ਮੋਟਾ ਬੋਲ ਸਕਦੇ ਹਾਂ ਜਿਹੜੀ ਲੋਕਾਂ ਦੀ ਗੱਲ, ਲੋਕਾਂ ਦੀ ਗੱਲ ਅਸੀਂ ਉਹਨਾਂ ਨੂੰ ਵੀ ਦੱਸੀ ਹੈ ਕਿ ਪਬਲਿਕ ਚਾਹੁੰਦੀ ਹੈ ਸਾਰੀ, ਤੇ ਸਾਡੇ ਨਾਲ ਤਾਂ ਉਹਨਾਂ ਨੂੰ ਵੱਧ ਬੰਦੇ ਮਿਲਦੇ ਆ, ਸਾਡੇ ਨਾਲ ਤਾਂ ਉਹਨਾਂ ਨੂੰ ਕਿਤੇ ਜ਼ਿਆਦਾ ਮਿਲਦੇ ਨੇ, ਉਹਨਾਂ ਨੂੰ ਸਾਰੇ ਪੰਜਾਬ ਦੇ ਮਿਲਦੇ ਆ, ਸਾਨੂੰ ਚਲਾ ਪੰਜ ਚਾਰ ਜ਼ਿਲ੍ਹਿਆਂ ਦੇ ਲਾ ਲਓ, ਤੇ ਉਹ ਸਾਰੇ ਬੱਚਾ ਬੱਚੀ ਚਾਹੁੰਦਾ ਇਸ ਵੇਲੇ ਪੰਜਾਬ ਦਾ ਕਿ ਸਮਝੌਤਾ ਹੋਣਾ ਚਾਹੀਦਾ।